ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਦੋ ਹਜ਼ਾਰ ਛੱਬੀ ਕੁੰਭ ਰਾਸ਼ੀ ਦਾ ਇਤਿਹਾਸ ਕੀ ਰਹਿਣ ਵਾਲਾ ਹੈ, ਕੀ ਇਹਨਾਂ ਦੇ ਕਿਸਮਤ ਦੇ ਸਿਤਾਰੇ ਕਹਿ ਰਹੇ ਹਨ ਕਿ ਕੀ ਇਹਨਾਂ ਦੀ ਜ਼ਿੰਦਗੀ ਵਿੱਚ ਬਦਲਾਵ ਹੋਵੇਗਾ, ਕੀ ਕੁਝ ਬਦਲ ਜਾਵੇਗਾ, ਕਿਹੜੀਆਂ ਖੁਸ਼ਖਬਰੀਆਂ ਮਿਲਣਗੀਆਂ ਤੇ ਕਿਹੜੀਆਂ ਪਰੇਸ਼ਾਨੀਆਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਇਹ ਇਹਨਾਂ ਦਾ ਸਟੀਕ rashifal ਦੋ ਹਜ਼ਾਰ ਛੱਬੀ ਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਕਿਰਪਾ ਹਮੇਸ਼ਾ ਦੇ ਲਈ ਬਾਰਾਂ ਹੀ ਰਾਸ਼ੀਆਂ ਤੇ ਬਣ ਜਾਵੇ, ਸਾਰੇ ਹੀ ਰਾਸ਼ੀ ਵਾਲੇ ਜ਼ਿੰਦਗੀ ਵਿੱਚ ਹੋ ਜਾਣ ਜੀ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਕੁੰਭ ਰਾਸ਼ੀ ਵਾਲਿਆਂ ਦੇ ਲਈ ਸੁਨਹਿਰਾ ਮੌਕਾ, ਸ਼ੁਭ ਭਾਵਨਾਵਾਂ ਲੈ ਕੇ ਆ ਰਿਹਾ ਹੈ ਸਾਲ ਦੋ ਹਜ਼ਾਰ ਛੱਬੀ। ਕੁੰਭ ਰਾਸ਼ੀ ਵਾਲਿਆਂ ਨੂੰ ਅੱਜ ਦੀ ਵੀਡੀਓ ਵਿੱਚ ਦੱਸਾਂਗੇ ਜੀ ਇਸ ਸਾਲ ਦਾ ਤੁਹਾਡਾ rashifal ਕਿਵੇਂ ਦਾ ਰਹਿਣ ਵਾਲਾ ਹੈ। ਇਸ ਲਈ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ, ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਤਾਂ ਕਿ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਹਮੇਸ਼ਾ ਲਈ ਪ੍ਰਸੰਨ ਹੋ ਜਾਣ। ਦੋਸਤੋ, ਤੁਸੀਂ ਸਾਰੇ ਹੀ ਜਾਣਦੇ ਹੋ ਕਿ ਉਤਰਦੀ ਹੋਈ ਸਾੜ ਸਤੀ ਦੇ ਵਿੱਚ ਕਈ ਗ੍ਰਹਿ ਮਿਲ ਕੇ ਕੁੰਭ ਰਾਸ਼ੀ ਵਾਲਿਆਂ ਨੂੰ ਦੇਣਗੇ ਕਈ ਸੁਖਾਂਤ ਸਰਪ੍ਰਾਈਜ਼। ਸਮਾਜ ਵਿੱਚ ਤੁਹਾਡਾ ਸਟੇਟਸ ਜਿਹੜਾ ਹੈ ਵਧੀਆ ਹੋ ਜਾਵੇਗਾ, ਤੁਹਾਡੇ ਪ੍ਰਮੋਸ਼ਨ ਦੇ ਵੀ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਨਵਾਂ ਵਾਹਨ, ਫਲੈਟ ਖਰੀਦਣ ਦੇ ਨਾਲ-ਨਾਲ ਵਿਦੇਸ਼ ਜਾਣ ਦਾ ਸੁਪਨਾ ਵੀ ਤੁਹਾਡਾ ਸਾਕਾਰ ਹੋ ਜਾਵੇਗਾ। ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਕੁੰਭ ਰਾਸ਼ੀ ਵਾਲਿਓ, ਜਾਣੇ ਅਣਜਾਣੇ ਵਿੱਚ ਤੁਹਾਡੇ ਕੋਲ ਬਹੁਤ ਹੀ ਖੁਸ਼ੀਆਂ ਆਉਣ ਵਾਲੀਆਂ ਹਨ। ਕਿਵੇਂ ਦਾ ਰਹਿਣ ਵਾਲਾ ਹੈ ਤੁਹਾਡਾ ਸਾਲ ਦੋ ਹਜ਼ਾਰ ਛੱਬੀ? ਕਿਹੜੇ-ਕਿਹੜੇ ਗ੍ਰਹਿ ਤੁਹਾਨੂੰ ਫਾਇਦਾ ਦੇਣ ਵਾਲੇ ਹਨ, ਕਿੱਥੇ ਤੁਹਾਨੂੰ ਸਾਵਧਾਨ ਰਹਿਣਾ ਪੈਣਾ ਹੈ? ਲਵ ਲਾਈਫ ਤੋਂ ਲੈ ਕੇ ਕੈਰੀਅਰ ਤੱਕ ਅਤੇ ਬਿਜ਼ਨਸ ਤੋਂ ਲੈ ਕੇ ਬਿਜ਼ਨਸ ਤੱਕ, ਤੁਹਾਡੀ ਹੈਲਥ ਤੱਕ ਕਿਹੋ ਜਿਹੇ ਨਤੀਜੇ ਤੁਹਾਨੂੰ ਮਿਲ ਸਕਦੇ ਹਨ, ਇਹ ਪੂਰਾ ਹੀ ਲੇਖਾ ਜੋਖਾ ਇਸ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਦੋਸਤੋ, ਇਹ ਭਵਿੱਖਬਾਣੀ ਖਾਸ ਤੌਰ ਤੇ ਕੁੰਭ ਰਾਸ਼ੀ ਵਾਲਿਆਂ ਦੇ ਲਈ ਤਿਆਰ ਕੀਤੀ ਗਈ ਹੈ। ਇਸ ਲਈ ਕੁੰਭ ਰਾਸ਼ੀ ਵਾਲਿਓ, ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣ ਲੈਣਾ, ਕਿਉਂਕਿ ਇਹ ਵੀਡੀਓ ਉਹਨਾਂ ਦੇ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ। ਤੁਹਾਡੇ ਜਨਮ ਦੇ ਸਮੇਂ ਚੰਦਰਮਾ ਜਿਸ ਰਾਸ਼ੀ ਵਿੱਚ ਗੋਚਰ ਕਰ ਰਹੇ ਹੁੰਦੇ ਹਨ, ਉਹੀ ਕੁੰਡਲੀ ਦੇ ਵਿੱਚ ਤੁਹਾਡੀ ਰਾਸ਼ੀ ਹੁੰਦੀ ਹੈ। ਜੇ ਤੁਹਾਡੇ ਕੋਲ ਆਪਣੀ ਕੁੰਡਲੀ ਨਹੀਂ ਹੈ, ਤੁਹਾਨੂੰ ਆਪਣੀ ਡੇਟ ਆਫ ਬਰਥ ਦਾ ਪਤਾ ਨਹੀਂ ਹੈ, ਤਾਂ ਤੁਸੀਂ ਆਪਣੇ ਨਾਮ ਦੇ ਪਹਿਲੇ ਅੱਖਰ ਦੇ ਮੁਤਾਬਿਕ ਮੇਰੀ ਇਹ ਵੀਡੀਓ ਵੇਖ ਸਕਦੇ ਹੋ। ਜਿਨ੍ਹਾਂ ਲੋਕਾਂ ਦਾ ਨਾਮ ਗ, ਗੋ, ਸ, ਸੀ, ਸੁ, ਸੇ ਤੋਂ ਸ਼ੁਰੂ ਹੁੰਦਾ ਹੈ, ਅਜਿਹੇ ਲੋਕਾਂ ਦੀ ਰਾਸ਼ੀ ਕੁੰਭ ਹੁੰਦੀ ਹੈ। ਕੁੰਭ ਰਾਸ਼ੀ ਵਾਲਿਆਂ ਦੀ ਖਾਸੀਅਤ ਇਹੀ ਹੁੰਦੀ ਹੈ ਕਿ ਕੁੰਭ ਰਾਸ਼ੀ ਵਾਲੇ ਸ਼ਨੀ ਦੀ ਰਾਸ਼ੀ ਹੁੰਦੇ ਹਨ। ਕੁੰਭ ਰਾਸ਼ੀ ਵਾਲਿਆਂ ਦੇ ਅੰਦਰ ਬਹੁਤ ਸਾਰੇ ਅਜਿਹੇ ਹੁਨਰ ਹੁੰਦੇ ਹਨ ਜੋ ਅਕਸਰ ਦੂਜਿਆਂ ਨੂੰ ਪਤਾ ਨਹੀਂ ਲੱਗਦੇ। ਇਹ ਲੋਕ ਬਹੁਤ ਹੀ ਇੰਟੈਲੀਜੈਂਟ ਹੁੰਦੇ ਹਨ, ਸੁਤੰਤਰ ਵਿਚਾਰਾਂ ਦੇ ਹੁੰਦੇ ਹਨ, ਬਹੁਤ ਹੀ ਸੰਵੇਦਨਸ਼ੀਲ ਹੁੰਦੇ ਹਨ, ਚੰਗੀ ਪਲੈਨਿੰਗ ਕਰਨ ਵਾਲੇ ਹੁੰਦੇ ਹਨ। ਇਹਨਾਂ ਦੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ ਇਹਨਾਂ ਦੀ ਕ੍ਰੀਏਟੀਵਿਟੀ, ਇਹਨਾਂ ਦੀ ਮੌਲਿਕਤਾ ਹੁੰਦੀ ਹੈ। ਇਹ ਭੇਡ ਚਾਲ ਵਿੱਚ ਚੱਲਣ ਦੀ ਬਜਾਏ ਆਪਣੇ ਵਿਚਾਰਾਂ ਤੇ ਅਸੂਲਾਂ ਤੇ ਚੱਲਦੇ ਹਨ। ਇਹਨਾਂ ਦੀ ਸ਼ਖਸੀਅਤ ਆਕਰਸ਼ਿਤ ਹੁੰਦੀ ਹੈ। ਇਹ ਲੋਕਾਂ ਨਾਲ ਕਨੈਕਟ ਕਰਨਾ ਪਸੰਦ ਕਰਦੇ ਹਨ। ਇਹ ਬਹੁਤ ਹੀ ਗਿਆਨ ਵਾਲੇ ਹੁੰਦੇ ਹਨ। ਇਹ ਐਨਰਜੀ ਦੇ ਨਾਲ ਭਰਪੂਰ ਰਹਿੰਦੇ ਹਨ। ਜੀਵਨ ਵਿੱਚ ਰਿਸਕ ਲੈਣਾ ਇਹਨਾਂ ਨੂੰ ਬੜਾ ਪਸੰਦ ਹੁੰਦਾ ਹੈ। ਰਿਸਕ ਲੈ ਕੇ ਚੁਣੌਤੀਆਂ ਨੂੰ ਵੀ ਕਬੂਲ ਕਰਦੇ ਹਨ ਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਵੱਧਦੇ ਜਾਂਦੇ ਹਨ। ਦੋਸਤੋ, ਸਾਲ ਦੋ ਹਜ਼ਾਰ ਛੱਬੀ ਵਿੱਚ ਆਪਣੀ ਬੰਦ ਮੁੱਠੀ ਵਿੱਚ ਕੁੰਭ ਰਾਸ਼ੀ ਵਾਲਿਆਂ ਲਈ ਕੋਈ ਸੁਖਾਂਤ ਮੌਕੇ ਲੈ ਕੇ ਆ ਰਿਹਾ ਹੈ। ਸ਼ਨੀ ਦੀ ਸਾੜ ਸਤੀ ਵੀ ਚੱਲ ਰਹੀ ਹੈ, ਜਿਸ ਦਾ ਇਹ ਉਤਰਦਾ ਹੋਇਆ ਭਾਵ ਚਰਨ ਤੁਹਾਡੀ ਰਾਸ਼ੀ ਦੇ ਵਿੱਚ ਸਾੜ ਸਤੀ ਹਮੇਸ਼ਾ ਹੀ ਰਾਹਤ ਦੇ ਕੇ ਜਾਵੇਗੀ। ਦੋ ਹਜ਼ਾਰ ਛੱਬੀ ਵਿੱਚ ਸ਼ਨੀ ਦੀ ਸਾੜ ਸਤੀ ਇੱਕੋ ਇੱਕ ਅਜਿਹਾ ਗ੍ਰਹਿ ਹੈ ਜੋ ਆਪਣੀ ਚਾਲ ਨਹੀਂ ਬਦਲਣਗੇ। ਬਾਕੀ ਸਾਰੇ ਹੀ ਅੱਠ ਗ੍ਰਹਿ ਆਪਣਾ ਰਾਸ਼ੀ ਪਰਿਵਰਤਨ ਕਰਨਗੇ। ਰਾਹੂ ਤੇ ਕੇਤੂ ਦੋ ਹਜ਼ਾਰ ਛੱਬੀ ਵਿੱਚ ਨਵੰਬਰ ਦੇ ਅੰਤ ਤੱਕ ਤੇ ਦਸੰਬਰ ਦੇ ਪਹਿਲੇ ਹਫ਼ਤੇ ਤੱਕ ਆਪਣੀਆਂ ਰਾਸ਼ੀਆਂ ਵਿੱਚ ਬਣੇ ਰਹਿਣਗੇ। ਪੰਜ ਦਸੰਬਰ ਸਾਲ ਦੋ ਹਜ਼ਾਰ ਛੱਬੀ ਨੂੰ ਪਹਿਲਾ ਰਾਸ਼ੀ ਪਰਿਵਰਤਨ ਹੋਵੇਗਾ। ਰਾਹੂ ਕੁੰਭ ਤੋਂ ਨਿਕਲ ਕੇ ਮਕਰ ਵਿੱਚ ਜਾਣਗੇ ਤੇ ਕੇਤੂ ਸਿੰਘ ਤੋਂ ਨਿਕਲ ਕੇ ਰਾਸ਼ੀ ਪਰਿਵਰਤਨ ਕਰਕ ਵਿੱਚ ਕਰ ਲੈਣਗੇ, ਕਿਉਂਕਿ ਡੇਢ ਸਾਲ ਤੱਕ ਇਸ ਰਾਸ਼ੀ ਵਿੱਚ ਰਹਿੰਦੇ ਹਨ। ਦੋਸਤੋ, ਸਾਲ ਦੋ ਹਜ਼ਾਰ ਛੱਬੀ ਵਿੱਚ ਦੋ ਸੂਰਜ ਗ੍ਰਹਿਣ ਲੱਗਣੇ ਹਨ, ਦੋ ਚੰਦਰ ਗ੍ਰਹਿਣ ਲੱਗਣੇ ਹਨ। ਇਹ ਕੁੰਭ ਰਾਸ਼ੀ ਵਾਲਿਆਂ ਲਈ ਜ਼ਿੰਦਗੀ ਵਿੱਚ ਕਾਫੀ ਗਹਿਰਾ ਪ੍ਰਭਾਵ ਵੀ ਪਾਉਣ ਵਾਲੇ ਹਨ। ਇਸ ਤਰ੍ਹਾਂ ਗ੍ਰਹਿਾਂ ਦਾ ਇਹ ਖੇਲ ਕੁੰਭ ਰਾਸ਼ੀ ਵਾਲਿਆਂ ਲਈ ਸਰਪ੍ਰਾਈਜ਼ ਦੇਣ ਵਾਲਾ ਹੋਵੇਗਾ। ਲਵ ਲਾਈਫ ਤੋਂ ਕੈਰੀਅਰ ਤੱਕ ਪੜ੍ਹਾਈ ਦੇ ਲਈ ਤੁਹਾਡੇ ਲਈ ਬਹੁਤ ਹੀ ਵਧੀਆ ਮੌਕੇ ਹਨ। ਤੁਸੀਂ ਟਰੇਨਿੰਗ ਪੁਆਇੰਟ ਤੇ ਵੀ ਬਹੁਤ ਹੀ ਆਪਣੇ ਲਈ ਕੁਝ ਨਵਾਂ ਸੁਣਨ ਨੂੰ ਵੇਖੋਗੇ। ਕੈਰੀਅਰ ਬਿਜ਼ਨਸ ਦੇ ਵਿੱਚ ਕੁੰਭ ਰਾਸ਼ੀ ਵਾਲੇ ਲੋਕ ਜਿਹੜੇ ਬਿਜ਼ਨਸ ਲਾਈਨ ਵਿੱਚ ਹਨ, ਉਹਨਾਂ ਨੂੰ ਵਿਸਥਾਰ ਦੇ ਸਕਦੇ ਹਨ। ਬਿਜ਼ਨਸ ਵਿੱਚ ਕੋਈ ਨਵਾਂ ਪਾਰਟਨਰ ਵੀ ਤੁਹਾਨੂੰ ਮਿਲ ਸਕਦਾ ਹੈ, ਜਿਸ ਨਾਲ ਬਿਜ਼ਨਸ ਨੂੰ ਹੋਰ ਵੀ ਜ਼ਿਆਦਾ ਬੂਸਟ ਪੋਸਟ ਕਰਨ ਵਿੱਚ ਤੁਹਾਨੂੰ ਮਦਦ ਮਿਲ ਜਾਵੇਗੀ, ਤੁਸੀਂ ਕਾਮਯਾਬ ਹੋ ਜਾਓਗੇ। ਇਸ ਦੌਰਾਨ ਤੁਹਾਨੂੰ ਵੱਡੇ ਆਰਡਰ ਵੀ ਮਿਲ ਸਕਦੇ ਹਨ। ਬਿਜ਼ਨਸ ਦੇ ਸਿਲਸਿਲੇ ਵਿੱਚ ਕੀਤੀਆਂ ਗਈਆਂ ਯਾਤਰਾਵਾਂ ਕਾਫੀ ਲਾਭਦਾਇਕ ਵੀ ਰਹਿ ਸਕਦੀਆਂ ਹਨ।
ਇਨਵੈਸਟਮੈਂਟ ਦੇ ਲਈ ਕੋਈ ਸਮਾਂ ਵਧੀਆ ਤੁਹਾਡੇ ਲਈ ਸਾਬਿਤ ਹੋਵੇਗਾ। ਕਿਸੇ ਵੱਡੇ ਪ੍ਰੋਜੈਕਟ ਵਿੱਚ ਕੁੰਭ ਰਾਸ਼ੀ ਵਾਲਿਆਂ ਲਈ ਇਨਵੈਸਟਮੈਂਟ ਉਹ ਕਰ ਸਕਦੇ ਹਨ। ਨਵੀਂ ਪ੍ਰਾਪਰਟੀ ਖਰੀਦਣ ਦੇ ਯੋਗ ਹਨ। ਆਰਥਿਕ ਸਥਿਤੀ ਵੀ ਹੌਲੀ-ਹੌਲੀ ਮਜ਼ਬੂਤ ਹੁੰਦੀ ਚਲੀ ਜਾਵੇਗੀ। ਇਨਕਮ ਦੇ ਨਵੇਂ ਸਾਧਨ ਬਣਨਗੇ। ਤੁਹਾਡੀ ਪਾਵਰ ਸਟਰੋਂਗ ਰਹੇਗੀ। ਦੋ ਹਜ਼ਾਰ ਛੱਬੀ ਵਿੱਚ ਸ਼ਨੀ ਦੇਵ, ਗੁਰੂ ਸ਼ੁੱਕਰ ਗ੍ਰਹਿ ਦੀ ਜੋ ਕਿਰਪਾ ਹੈ, ਉਸ ਨਾਲ ਤੁਸੀਂ ਆਪਣੀਆਂ ਇੱਛਾਵਾਂ ਦੀ ਪੂਰਤੀ ਕਰ ਸਕਦੇ ਹੋ। ਵਿਦੇਸ਼ ਯਾਤਰਾ ਜਾਂ ਘੁੰਮਣ ਫਿਰਨ ਦੇ ਵੀ ਮੌਕੇ ਮਿਲ ਜਾਣਗੇ। ਵਿਦੇਸ਼ ਵਿੱਚ ਸੈਟਲ ਹੋਣ ਦਾ ਮੌਕਾ ਮਿਲ ਸਕਦਾ ਹੈ। ਵਿਦੇਸ਼ ਵਿੱਚ ਬੈਠਾ ਕੋਈ ਤੁਹਾਡਾ ਕੋਈ ਰਿਲੇਟਿਵ ਤੁਹਾਡੀ ਭਰਪੂਰ ਮਦਦ ਕਰ ਸਕਦਾ ਹੈ। ਵਿਦੇਸ਼ ਤੋਂ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ। ਕੋਈ ਲਗਜ਼ਰੀ ਆਈਟਮ ਤੁਹਾਨੂੰ ਮਿਲ ਸਕਦੀ ਹੈ ਜਾਂ ਤੁਸੀਂ ਖਰੀਦ ਸਕਦੇ ਹੋ। ਨੌਕਰੀ ਅਤੇ ਸਮਾਜਿਕ ਰੁਤਬਾ ਸਮਾਜ ਵਿੱਚ ਤੁਹਾਡਾ ਸਟੇਟਸ ਹੁਣ ਵਧਾ ਦੇਵੇਗਾ। ਜੇ ਤੁਸੀਂ ਨੌਕਰੀ ਕਰਦੇ ਹੋ, ਪ੍ਰਮੋਸ਼ਨ ਮਿਲੇਗੀ, ਇਨਕਮ ਦੇ ਯੋਗ ਬਣਨਗੇ। ਮਨਚਾਹੀ ਜਗ੍ਹਾ ਤੇ ਪੋਸਟਿੰਗ ਤੁਹਾਡੀ ਹੋ ਜਾਵੇਗੀ। ਤੁਹਾਡੇ ਸੀਨੀਅਰ ਅਫਸਰ ਤੁਹਾਡੇ ਤੇ ਮਿਹਰਬਾਨ ਰਹਿਣ ਵਾਲੇ ਹਨ। ਪ੍ਰਾਈਵੇਟ ਸੈਕਟਰ ਵਿੱਚ ਕੰਮ ਕਰ ਰਹੇ ਲੋਕ ਬਿਹਤਰ ਪੈਕੇਜ ਵਿੱਚ ਕਿਸੇ ਵੱਡੀ ਕੰਪਨੀ ਵਿੱਚ ਜਾ ਸਕਦੇ ਹਨ। ਜਿਹੜੇ ਬੇਰੁਜ਼ਗਾਰ ਹਨ, ਉਹਨਾਂ ਲਈ ਰੁਜ਼ਗਾਰ ਦੀ ਖਿੜਕੀ ਖੁੱਲ੍ਹ ਸਕਦੀ ਹੈ। ਦੇਵਗੁਰੂ ਬ੍ਰਹਿਸਪਤੀ ਦੀ ਸ਼ੁਭ ਦ੍ਰਿਸ਼ਟੀ ਤੁਹਾਨੂੰ ਕਿਸਮਤ ਦਾ ਪੂਰਾ ਸਾਥ ਦੇਵੇਗੀ। ਅਚਾਨਕ ਧਨ ਲਾਭ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਤੁਹਾਡੀ ਪਰਸਨੈਲਿਟੀ ਨਿਖਰ ਕੇ ਸਾਹਮਣੇ ਆਵੇਗੀ। ਤੁਹਾਡਾ ਮਨੋਬਲ ਮਜ਼ਬੂਤ ਹੋਵੇਗਾ। ਤੁਹਾਡੇ ਲੋਕ ਕਨੈਕਟ ਤੁਹਾਡੇ ਨਾਲ ਜ਼ਿਆਦਾ ਕਰਨਗੇ, ਜਿਸ ਨਾਲ ਤੁਹਾਨੂੰ ਬਹੁਤ ਹੀ ਕਮਾਈ ਦੇ ਵਿੱਚ ਵਾਧੇ ਵਿੱਚ ਹੈਲਪ ਮਿਲ ਜਾਵੇਗੀ। ਸੇਲਸ, ਮਾਰਕੀਟ, ਵਕਾਲਤ, ਐਜੂਕੇਸ਼ਨ, ਇੰਪੋਰਟ ਅਤੇ ਐਕਸਪੋਰਟ ਦੀ ਲਿਜ਼ਨਿੰਗ ਦਾ ਕਾਰਜ ਜੇਕਰ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਉਸ ਵਿੱਚ ਵੀ ਸਮਾਂ ਤੁਹਾਡੇ ਲਈ ਪੋਜ਼ਿਟਿਵ ਹੀ ਰਹੇਗਾ। ਮੀਡੀਆ ਅਤੇ ਇੰਟਰਨੈਟ ਨਾਲ ਜੁੜੇ ਹੋਏ ਲੋਕਾਂ ਨੂੰ ਕਈ ਉਪਲਬਧੀਆਂ ਹਾਸਿਲ ਹੋ ਸਕਦੀਆਂ ਹਨ। ਨੌਕਰੀ ਵਿੱਚ ਪਰਿਵਰਤਨ ਤੇ ਨਵੀਂ ਨੌਕਰੀ ਮਿਲਣ ਦੇ ਪ੍ਰਬਲ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਇਸ ਸਾਲ ਤੁਸੀਂ ਜਿਹੜਾ ਵੀ ਫੈਸਲਾ ਲਓਗੇ, ਉਸ ਵਿੱਚ ਹੀ ਸਫਲ ਹੋ ਜਾਓਗੇ। ਵਿਦਿਆਰਥੀ ਅਤੇ ਸਿੱਖਿਆਰਥੀਆਂ ਨੂੰ ਦੱਸ ਦਈਏ ਕੁੰਭ ਰਾਸ਼ੀ ਵਾਲਿਆਂ ਨੂੰ ਕਿ ਇਸ ਸਮੇਂ ਤੁਸੀਂ ਫੇਅਰਵੈਲ ਰਹਿਣ ਵਾਲੇ ਹੋ। ਵਿਦੇਸ਼ ਜਾ ਕੇ ਸਟੱਡੀ ਕਰਨ ਦੀ ਤੁਹਾਡੀ ਇੱਛਾ ਪੂਰੀ ਹੋ ਸਕਦੀ ਹੈ। ਕੰਸਟਰਕਸ਼ਨ ਤੇ ਰੀਅਲ ਅਸਟੇਟ ਨਾਲ ਜੁੜੇ ਹੋਏ ਲੋਕਾਂ ਲਈ ਸਮਾਂ ਸ਼ਾਨਦਾਰ ਰਹਿਣ ਵਾਲਾ ਹੈ। ਸਿੱਖਿਆ ਅਤੇ ਗਿਆਨ ਦੇ ਖੇਤਰ ਵਿੱਚ ਤੁਹਾਡੀ ਦਿਲਚਸਪੀ ਵੱਧ ਜਾਵੇਗੀ। ਜੇਕਰ ਤੁਸੀਂ ਕਿਸੇ ਕੰਪੀਟੀਸ਼ਨ ਦੀ ਤਿਆਰੀ ਕਰ ਰਹੇ ਹੋ, ਸਫਲਤਾ ਤੁਹਾਡੇ ਕਦਮ ਚੁੰਮੇਗੀ। ਤੁਸੀਂ ਪੂਰੇ ਹੀ ਕੌਨਫੀਡੈਂਸ ਦੇ ਨਾਲ ਅੱਗੇ ਵਧਦੇ ਹੋਏ ਨਜ਼ਰ ਆਓਗੇ। ਤੁਹਾਨੂੰ ਬੈਸਟ ਨਤੀਜਾ ਮਿਲੇਗਾ। ਧਰਮ ਕਰਮ ਦੇ ਮਾਮਲਿਆਂ ਵਿੱਚ ਤੁਹਾਡੀ ਰੁਚੀ ਵਧਣ ਵਾਲੀ ਹੈ।
ਘਰ ਤੇ ਕਿਸੇ ਧਾਰਮਿਕ ਕਾਰਜ ਦਾ ਆਯੋਜਨ ਵੀ ਕਰਵਾ ਸਕਦੇ ਹੋ। ਤੁਹਾਡੇ ਕੈਰੀਅਰ ਵਿੱਚ ਤੇਜ਼ੀ ਆਵੇਗੀ। ਕਿਸਮਤ ਦੇ ਬੰਦ ਦਰਵਾਜ਼ੇ ਖੁੱਲਣਗੇ। ਦੇਵ ਗੁਰੂ ਬ੍ਰਹਸਪਤੀ ਦੀ ਕਿਰਪਾ ਨਾਲ ਤੁਹਾਨੂੰ ਪਰਿਵਾਰ ਦੇ ਬਜ਼ੁਰਗਾਂ ਦਾ ਪੂਰਾ ਆਸ਼ੀਰਵਾਦ ਮਿਲ ਜਾਵੇਗਾ, ਪੂਰਾ ਸਹਿਯੋਗ ਮਿਲੇਗਾ। ਬੁੱਧ ਅਤੇ ਸ਼ੁੱਕਰ ਗ੍ਰਹਿ ਤੁਹਾਨੂੰ ਲਗਜ਼ਰੀ ਲਾਈਫ ਦੇਣਗੇ, ਯਾਨੀ ਕਿ ਭੌਤਿਕ ਖੁਸ਼ੀਆਂ, ਵਾਹਨ ਸੁੱਖ ਅਤੇ ਨਵਾਂ ਸੁੱਖ। ਕੋਈ ਤੁਹਾਨੂੰ ਨਵੀਂ ਪ੍ਰਾਪਰਟੀ ਬਣਾਉਣ ਵਿੱਚ ਵੀ ਕਾਮਯਾਬ ਬਣਾ ਸਕਦਾ ਹੈ। ਇਸ ਸਾਲ ਤੁਸੀਂ ਜਿਨ੍ਹਾਂ ਵੀ ਕਾਰਜਾਂ ਨੂੰ ਪੂਰਾ ਨਹੀਂ ਕਰ ਪਾਏ ਹੋ, ਜਿਨ੍ਹਾਂ ਯੋਜਨਾਵਾਂ ਨੂੰ ਤੁਸੀਂ ਅਜੇ ਤੱਕ ਪੂਰਾ ਨਹੀਂ ਕਰ ਸਕੇ, ਦੋ ਹਜ਼ਾਰ ਛੱਬੀ ਦਾ ਸਮਾਂ ਉਹਨਾਂ ਯੋਜਨਾਵਾਂ ਨੂੰ ਪੂਰਾ ਕਰਨ ਲਈ ਤੁਹਾਡੇ ਲਈ ਸ਼ਾਨਦਾਰ ਰਹਿਣ ਵਾਲਾ ਹੈ। ਸਾਰੇ ਗ੍ਰਹਿ ਮਿਲ ਕੇ ਤੁਹਾਡੇ ਤੇ ਮਿਹਰਬਾਨ ਹੋ ਜਾਣਗੇ। ਸਮੇਂ-ਸਮੇਂ ਤੇ ਸਮੱਸਿਆਵਾਂ ਦਾ ਹੱਲ ਤੁਹਾਨੂੰ ਮਿਲ ਜਾਵੇਗਾ। ਇਸ ਸਮੇਂ ਤੁਹਾਨੂੰ ਅਚਲ ਸੰਪਤੀ ਵਿੱਚ ਵਾਧਾ ਕਰਨ ਵਿੱਚ ਤੁਸੀਂ ਕਾਮਯਾਬ ਹੋ ਜਾਓਗੇ। ਸਮਾਜ ਲਈ ਕੁਝ ਚੰਗਾ ਕਰਨ ਦਾ ਮੌਕਾ ਤੁਹਾਨੂੰ ਮਿਲੇਗਾ। ਪਰਿਵਾਰ ਦੇ ਮੈਂਬਰਾਂ ਨਾਲ ਚੰਗਾ ਸਮਾਂ ਬੀਤੇਗਾ। ਕੁੰਭ ਰਾਸ਼ੀ ਵਿੱਚ ਦਸੰਬਰ ਦੀ ਸ਼ੁਰੂਆਤ ਤੱਕ ਰਾਹੂ ਗੋਚਰ ਕਰਦੇ ਰਹਿਣਗੇ। ਨਾਲ ਹੀ ਨਾਲ ਤੁਸੀਂ ਦੁਸ਼ਮਣਾਂ ਤੇ ਜਿੱਤ ਪ੍ਰਾਪਤ ਕਰੋਗੇ। ਕੋਰਟ ਕਚਹਿਰੀ ਦੇ ਮਾਮਲਿਆਂ ਤੋਂ ਰਾਹਤ ਮਿਲੇਗੀ। ਕਰਜ਼ਾ ਮੁਕਤੀ ਦਾ ਰਸਤਾ ਨਿਕਲ ਜਾਵੇਗਾ। ਰੁਕੇ ਹੋਏ ਧਨ ਦੀ ਪ੍ਰਾਪਤੀ ਹੋ ਜਾਵੇਗੀ। ਕੁੰਭ ਰਾਸ਼ੀ ਵਾਲਿਆਂ ਨੇ ਜਿਹੜੀਆਂ ਸਾਵਧਾਨੀਆਂ ਵਰਤਣੀਆਂ ਹਨ, ਜਿਨ੍ਹਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਹੈ। ਰਿਸ਼ਤੇਦਾਰੀ ਵਿੱਚ ਉਧਾਰ ਦੇਣ ਤੋਂ ਬਚੋ, ਕਰਜ਼ੇ ਦੇ ਲੈਣ ਦੇਣ ਤੋਂ ਬਚੋ, ਕਿਉਂਕਿ ਇਸ ਨਾਲ ਤੁਹਾਡੇ ਆਪਸੀ ਰਿਲੇਸ਼ਨ ਪ੍ਰਭਾਵਿਤ ਹੋ ਸਕਦੇ ਹਨ। ਵਾਹਨ ਸਾਵਧਾਨੀ ਨਾਲ ਚਲਾਉਣਾ ਹੈ। ਖਾਣ ਪੀਣ ਦਾ ਧਿਆਨ ਰੱਖਣਾ ਹੈ, ਕਿਉਂਕਿ ਮੋਟਾਪੇ ਦੀ ਸਮੱਸਿਆ ਆ ਸਕਦੀ ਹੈ ਜਾਂ ਤੁਹਾਡਾ ਡਾਈਟ ਸਿਸਟਮ ਪ੍ਰਭਾਵਿਤ ਹੋ ਸਕਦਾ ਹੈ। ਇਸ ਰਾਸ਼ੀ ਵਾਲੇ ਜਿਹੜੇ ਪੁਲਿਸ ਪ੍ਰਸ਼ਾਸਨ, sports, banking sector, I T I ਜਾਂ ਸੈਕਟਰ ਹਸਪੀਟਲਾਈਜ਼ ਦੇ ਨਾਲ ਸੰਬੰਧ ਰੱਖਦੇ ਹਨ, ਤਾਂ ਉਹਨਾਂ ਨੂੰ ਕੁਝ ਉਪਲਬਧੀਆਂ ਵੀ ਹਾਸਿਲ ਹੋ ਸਕਦੀਆਂ ਹਨ। ਉਹਨਾਂ ਦਾ ਟੈਲੈਂਟ ਨਿਖਰ ਕੇ ਸਾਹਮਣੇ ਆਵੇਗਾ। ਸਿਵਲ ਸੇਵਾ ਵਿੱਚ ਕੈਰੀਅਰ ਤਲਾਸ਼ ਕਰ ਰਹੇ ਕੁੰਭ ਰਾਸ਼ੀ ਦੇ ਲੋਕਾਂ ਲਈ ਸਮਾਂ ਬੜਾ ਹੀ ਘੈਂਟ ਰਹਿਣ ਵਾਲਾ ਹੈ। ਹੈਲਥ ਵਿੱਚ ਥੋੜ੍ਹਾ ਬਹੁਤ ਉਤਾਰ ਚੜ੍ਹਾਵ ਹੋ ਸਕਦਾ ਹੈ। ਪੇਟ, ਪਾਚਨ ਤੰਤਰ, ਮੋਢੇ ਵਿੱਚ ਦਰਦ ਜਾਂ ਜੋੜਾਂ ਦੀ ਸਮੱਸਿਆ ਹੋ ਸਕਦੀ ਹੈ। ਇਸ ਲਈ ਤੁਹਾਨੂੰ ਆਪਣੀ ਫਿਟਨੈਸ ਦਾ ਖਾਸ ਧਿਆਨ ਰੱਖਣਾ ਹੋਵੇਗਾ। ਪਾਣੀ ਦੀ ਕਮੀ ਨਾ ਹੋਣ ਦਿਓ। ਤੁਹਾਡੀ ਨੀਂਦ ਜਿਹੜੀ ਹੈ ਉਸ ਨੂੰ ਤੁਸੀਂ ਪੂਰਾ ਕਰਨਾ ਹੈ। ਇਹ ਜੋ ਨਸ਼ੀਲੇ ਪਦਾਰਥ ਹਨ, ਇਹਨਾਂ ਤੋਂ ਤੁਸੀਂ ਖਹਿੜਾ ਛਡਵਾਉਣਾ, ਦੂਰੀ ਬਣਾ ਕੇ ਰੱਖਣੀ ਹੈ। ਵਰਕ ਪ੍ਰੋਸੈਸਰ ਦੀ ਵਜ੍ਹਾ ਦੇ ਨਾਲ ਥੋੜ੍ਹਾ ਤੁਸੀਂ ਮੈਂਟਲ ਪ੍ਰੋਸੈਸਰ ਮਹਿਸੂਸ ਕਰ ਸਕਦੇ ਹੋ, ਲੇਕਿਨ ਜੇ ਤੁਸੀਂ ਮੈਡੀਟੇਸ਼ਨ ਕਰੋਗੇ, ਯੋਗਾ ਕਰੋਗੇ, ਸੈਰ ਕਰੋਗੇ, ਤਾਂ ਬਿਲਕੁਲ ਤੁਸੀਂ ਫਿੱਟ ਰਹਿਣ ਵਾਲੇ ਹੋ। ਕੁੰਭ ਰਾਸ਼ੀ ਵਾਲੀਆਂ ਔਰਤਾਂ ਦੋ ਹਜ਼ਾਰ ਛੱਬੀ ਵਿੱਚ ਕਈ ਉਪਲਬਧੀਆਂ ਹਾਸਲ ਕਰ ਸਕਦੀਆਂ ਹਨ। ਘੁੰਮਣ ਫਿਰਨ ਦੇ ਮੌਕੇ ਮਿਲ ਜਾਣਗੇ। ਜੇ ਕੋਈ ਨਵਾਂ ਸਟਾਰਟਅਪ ਕੁੰਭ ਰਾਸ਼ੀ ਦੀਆਂ ਔਰਤਾਂ ਸ਼ੁਰੂ ਕਰਨਾ ਚਾਹੁੰਦੀਆਂ ਹਨ ਜਾਂ ਵਰਕ ਫਰੋਮ ਹੋਮ ਕਰਨਾ ਚਾਹੁੰਦੀਆਂ ਹਨ, ਤਾਂ ਮਨਚਾਹੀ ਸਫਲਤਾ ਮਿਲਣ ਦੇ ਯੋਗ ਹਨ। ਤੁਸੀਂ ਆਪਣਾ ਕੈਰੀਅਰ ਬਦਲਣ ਦਾ ਜੋਖਮ ਉਠਾ ਸਕਦੀਆਂ ਹੋ। ਤੁਹਾਡੀ ਮਿਹਨਤ ਰੰਗ ਲਿਆਵੇਗੀ।
ਸੋ ਦੋਸਤੋ, ਇਹ ਸੀ ਜੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੀ ਦੋ ਹਜ਼ਾਰ ਛੱਬੀ ਦੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।